ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਇਤਿਹਾਸਕ ਵਿਚਾਰ ਕਰਦੇ ਹਾਂ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਮਾਤਾ ਅਜੀਤ ਕੌਰ ਜੀ ਦੀ ਕੁੱਖੋਂ 1749 ਦੇ ਵਿੱਚ ਜਿਹੜੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਿਨ੍ਹਾਂ ਨੇ ਜਨਮ ਲਿਆ। ਇਹ ਗੁਰੂ ਸਾਹਿਬ ਜੀਆਂ ਮਹਾਰਾਜ ਜੀਆਂ ਦੇ ਪਹਿਲੇ ਸੁਪੁੱਤਰ ਬਾਬਾ ਅਜੀਤ ਸਿੰਘ ਜੀ, ਇਹ ਬਾਬਾ ਜੁਝਾਰ ਸਿੰਘ ਜੀ ਜਿਹੜੇ ਚਮਕੌਰ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਨੇ। ਔਰ ਬਾਬਾ ਜੀ ਦਾ ਜੀਵਨ ਜਿਹੜਾ ਬੜਾ ਵਿਚਿੱਤਰ ਰਿਹਾ ਹੈ। ਇਹਨਾਂ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਸਾਹਿਬ ਦੇ ਪਾਸ ਤੋਂ ਜਿਹੜੀ ਜੰਗ ਯੁੱਧ ਦੀ ਨੀਤੀ ਸੀ, ਉਹਦੀ ਵਿੱਦਿਆ ਪ੍ਰਾਪਤ ਕੀਤੀ। ਔਰ ਇਹਨਾਂ ਨੇ ਅਨੰਦਪੁਰ ਸਾਹਿਬ ਰਹਿੰਦਿਆਂ ਹੀ ਘੋੜਸਵਾਰੀ, ਨੇਜੇਬਾਜ਼ੀ, ਤੀਰ ਅੰਦਾਜ਼ੀ, ਸਾਰੀ ਦੀ ਸਾਰੀ ਸ਼ਸਤਰ ਵਿੱਦਿਆ ਜਿਹੜੀ ਸੀਗੀ ਇਹ ਪ੍ਰਾਪਤ ਕੀਤੀ ਤੇ ਭਾਈ ਮਨੀ ਸਿੰਘ ਸਾਹਿਬ ਦੇ ਕੋਲੋਂ ਗੁਰਮਤਿ ਦੀ ਵਿੱਦਿਆ ਜਿਹੜੀ ਆ ਇਹਨੇ ਪ੍ਰਾਪਤ ਕੀਤੀ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਬਹੁਤ ਪਿਆਰ ਤੇ ਸੰਗਤਾਂ ਦੇ ਨਾਲ ਵੀ ਜਿੰਨਾ ਪਿਆਰ ਕੀਤਾ, ਬਾਬਾ ਜੀ ਨੇ ਬਹੁਤ ਪਿਆਰ ਕੀਤਾ। ਔਰ ਇਹਨਾਂ ਦਾ ਜੀਵਨ ਬਹੁਤਾ ਲੰਬਾ ਸਮਾਂ ਨਹੀਂ, 14 ਕੁ ਸਾਲ ਦੀ ਉਮਰ ਦੇ ਵਿੱਚ 1761 ਦੇ ਵਿੱਚ ਇਸ ਸੰਸਾਰ ਤੋਂ ਚਲ ਗਏ ਆ। ਔਰ ਇੱਕ ਪੂਰਨਾ ਹੁੰਦਾ ਜਿਹੜਾ ਬਹੁਤੇ ਘੱਟ ਸਮੇਂ ਦੇ ਵਿੱਚ ਵੀ ਪਾਇਆ ਜਾ ਸਕਦਾ। ਬਾਬਾ ਜੁਝਾਰ ਸਿੰਘ ਜੀ ਨੇ ਇੱਕ ਦੱਸ ਦਿੱਤਾ ਕਿ 14 ਕੁ ਸਾਲ ਦੀ ਉਮਰ ਦੇ ਵਿੱਚ ਵੀ ਜੰਗ ਲੜੀ ਜਾ ਸਕਦੀ ਹੈ ਤੇ ਸਿੱਖ ਨੂੰ ਸਿੱਖੀ ਵਾਸਤੇ ਤੇ ਪਰਮੇਸ਼ਰ ਪ੍ਰਭੂ ਦੀ ਬੰਦਗੀ ਕਰਨ ਵਾਸਤੇ ਕੋਈ ਉਮਰ ਦਾ ਤਕਾਜ਼ਾ ਨਹੀਂ ਹੋਣਾ ਚਾਹੀਦਾ, ਚਾਹੇ ਉਹ ਵਡੇਰੀ ਆ, ਚਾਹੇ ਛੋਟੀ ਉਮਰ ਆ, ਕੋਈ ਵੀ ਪਰਮੇਸ਼ਰ ਨਾਲ ਪਿਆਰ ਕਰ ਸਕਦਾ। ਔਰ ਸੱਚ ਦੇ ਨਾਲ ਜਿਹੜਾ ਆ ਉਹ ਲੜਨ ਵਾਸਤੇ, ਜ਼ਬਰ ਦੇ ਖਿਲਾਫ ਬੋਲਣ ਵਾਸਤੇ, ਆਵਾਜ਼ ਬੁਲੰਦ ਕਰਨ ਵਾਸਤੇ ਸਰੀਰ ਵੱਡਾ ਜਾਂ ਛੋਟਾ ਹੋਣ ਦੀ ਗੱਲ ਨਹੀਂ ਹੈ। ਤੁਹਾਡੇ ਅੰਦਰ ਇੱਕ ਜਜ਼ਬਾ ਪੈਦਾ ਹੋਣਾ ਚਾਹੀਦਾ ਜਿਹੜਾ ਗੁਰਬਾਣੀ ਦੇ ਅੰਦਰੋਂ ਮਿਲਦਾ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਤੇ ਭਾਈ ਮਣੀ ਸਿੰਘ ਸਾਹਿਬ ਦੀਵਾਨ ਜੀ, ਉਹਨਾਂ ਨੇ ਇਹਨਾਂ ਨੂੰ ਵਿੱਦਿਆ ਦਿੱਤੀ ਔਰ ਬਾਬਾ ਦੀਪ ਸਿੰਘ ਜੀ ਦੇ ਨਾਲ ਬਹੁਤ ਪ੍ਰੇਮ ਰਿਹਾ। ਉਹਨਾਂ ਦੇ ਕੋਲੋਂ ਸ਼ਸਤਰ ਵਿੱਦਿਆ ਸਿੱਖੀ ਔਰ ਗੁਰਮਤਿ ਦੇ ਧਾਰਨੀ ਹੋ ਕੇ ਸਿੱਖੀ ਨਾਲ ਇੰਨਾ ਪਿਆਰ ਕਰ ਦਿੱਤਾ ਕਿ ਆਪਣੀ ਜਿੰਦ ਜਾਨ ਜਿਹੜੀ ਆ ਉਹ ਛੋਟੀ ਉਮਰ ਦੀ ਹੁੰਦੇ ਹੁੰਦੇ ਵੀ ਇਹਨਾਂ ਨੇ ਕੁਰਬਾਨ ਕਰ ਦਿੱਤੀ। ਔਰ ਸਾਰਿਆਂ ਨੂੰ ਇਹ ਜਿਹੜੀਆਂ ਸਾਖੀਆਂ ਜਾਂ ਜੀਵਨ ਆ, ਇਹ ਜ਼ਰੂਰੀ ਸਰਵਣ ਕਰਨਾ ਚਾਹੀਦਾ ਆ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਜੇ ਜੀਵਨ ਦਾ ਆਧਾਰ ਗੁਰਬਾਣੀ ਤੇ ਸਾਡਾ ਇਤਿਹਾਸ ਹੈ, ਇਹ ਦੋਏ ਪਰ ਨੇ ਜਿਨ੍ਹਾਂ ਦੇ ਨਾਲ ਸਿੱਖ ਨੇ ਉੱਡਣਾ। ਅੱਜ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਦਿਨ ਆ। ਕਲਤੂਰਾ ਸਿੱਖ ਇਟਲੀ ਦੇ ਸਮੁੱਚੇ ਨੌਜਵਾਨ ਗੁਰਸਿੱਖਾਂ ਵੱਲੋਂ ਸਾਰੇ ਸੰਸਾਰ ਭਰ ਦੇ ਵਿੱਚ ਵਸਣ ਵਾਲੇ ਗੁਰਸਿੱਖ ਪਿਆਰਿਆਂ ਨੂੰ, ਸਿੱਖੀ ਨਾਲ ਪ੍ਰੇਮ ਕਰਨ ਵਾਲਿਆਂ ਨੂੰ ਬਾਬਾ ਜੁਝਾਰ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ, ਉਹਨਾਂ ਦੇ ਜਨਮ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।